ਬੀਤੀ 9 ਸਤੰਬਰ ਨੂੰ ਹੁਸ਼ਿਆਰਪੁਰ ਚ ਵਾਪਰੇ ਬੇਹੱਦ ਦਰਿੰਦਗੀ ਭਰੀ ਘਟਨਾ ਤੋਂ ਬਾਅਦ ਜਿਹੜਾ ਲਗਾਤਾਰ ਪ੍ਰਵਾਸੀਆਂ ਪ੍ਰਤੀ ਪੰਜਾਬੀਆਂ ਦਾ ਰੋਸ ਹੈ, ਉਹ ਵੱਧਦਾ ਦਿਖਾਈ ਦੇ ਰਿਹਾ ਤੇ ਅੱਜ ਵੀ ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਹੁਣ ਇੱਕ ਵਿਸ਼ਾਲ ਮਾਰਚ ਹੈ ਜਿਹੜਾ ਉਹ ਸ਼ੁਰੂ ਹੋਇਆ ਹੈ, ਜੋ ਕਿ ਜਿਸ ਵਿੱਚ ਕਿ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜੀ ਉਹ ਸ਼ਮੂਲੀਅਤ ਕੀਤੀ ਗਈ ਹੈ। ਲੱਖਾ ਸਿਧਾਣਾ, ਬਾਬਾ ਰਾਜਾ ਰਾਜ ਸਿੰਘ ਜੀ ਤਾਂ ਹੋਰ ਜਿਹੜੇ ਤਮਾਮ ਜਥੇਬੰਦੀਆਂ ਦੇ ਆਗੂ ਨੇ ਉਹ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਰਨੈਲ ਸਿੰਘ ਲਵਲੀ, ਨੋਬਲਜੀਤ ਸਿੰਘ ਤੇ ਜਿਹੜੇ ਮਾਸੂਮ ਹਰਵੀਰ ਸਿੰਘ ਦੇ ਪਿਤਾ ਅਮਨਦੀਪ ਸਿੰਘ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਆ ਜਿਹੜੇ ਉਹ ਵੀ ਸ਼ਾਮਲ ਹੋਏ ਨੇ ਇਸ ਰੋਸ ਮਾਰਚ ਦੇ ਵਿੱਚ। ਤਾਂ ਡੀਸੀ ਦਫ਼ਤਰ ਤੱਕ ਇਹ ਜਿਹੜਾ ਰੋਸ ਮਾਰਚ ਕੱਢਿਆ ਜਾਵੇਗਾ। ਤਾਂ ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਨੂੰ ਇੱਕ ਮੰਗ ਪੱਤਰ ਆ ਜਿਹੜਾ ਉਹ ਦਿੱਤਾ ਜਾਵੇਗਾ। ਸੋ ਤਸਵੀਰਾਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਮਾਸੂਮ ਹਰਵੀਰ ਸਿੰਘ ਦੇ ਹੱਕ ਦੇ ਵਿੱਚ ਜੋ ਰੋਸ ਮਾਰਚ ਸ਼ੁਰੂ ਹੋਇਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿਓ। ਬਾਜ਼ਾਰ ਵਾਲੇ ਆ ਜਿਹੜੇ ਉਹ ਵੀ ਇਸ ਮਾਰਚ ਦਾ ਜਿਹੜਾ ਹਿੱਸਾ ਬਣ ਰਹੇ ਨੇ, ਭਾਗ ਬਣ ਰਹੇ ਨੇ। ਤਾਂ ਲਗਾਤਾਰ ਬਾਜ਼ਾਰ ਵਾਲਿਆਂ ਵੱਲੋਂ ਵੀ ਇਹੀ, ਲਗਾਤਾਰ ਆਮ ਲੋਕਾਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਹਰਵੀਰ ਸਿੰਘ ਦੇ ਕਾਤਲ ਨੂੰ ਜਿਹੜਾ ਉਹ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਭੁਪਿੰਦਰ ਸਿੰਘ ਸੱਜਣ ਸਾਡੇ ਨਾਲ ਮੌਜੂਦ ਨੇ। ਸੱਜਣ ਸਾਹਿਬ, ਅੱਜ ਹੁਸ਼ਿਆਰਪੁਰ ਦੀਆਂ ਸੜਕਾਂ ਤੇ ਰੋਸ ਮਾਰਚ ਕੱਢਿਆ ਜਾ ਰਿਹਾ, ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਪਹੁੰਚੀਆਂ ਨੇ, ਤਾਂ ਆਮ ਲੋਕ ਵੀ ਦੇਖੋ, ਆਮ ਲੋਕ ਇਹ ਖੜੇ ਨੇ, ਕੀ ਕਹਿਣਾ ਚਾਹੁੰਦੇ ਹੋ?
ਆਮ ਲੋਕ ਜਿਹੜੇ ਖੜੇ ਨੇ, ਮੈਨੂੰ ਲੱਗਦਾ ਕਿ ਆਮ ਲੋਕ ਵੀ ਜ਼ਰੂਰ ਇਸ ਗੱਲ ਨੂੰ ਹੁਣ ਸਮਝਣ ਲੱਗ ਪਏ ਆ, ਕਿਉਂਕਿ ਪ੍ਰਵਾਸੀਆਂ ਦੀ ਆਮਦ ਦੀ ਬਦੌਲਤ ਜਿਹੜੀ ਪ੍ਰਵਾਸੀਆਂ ਦੀ ਪੰਜਾਬ 'ਚ ਗਿਣਤੀ ਜ਼ਿਆਦਾ ਵੱਧ ਗਈ ਆ, ਵਧੀ ਹੋਈ ਗਿਣਤੀ ਦੀ ਬਦੌਲਤ ਜਿਹੜਾ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਨੁਕਸਾਨ ਹੋਣ ਡਿਆ ਸੀਗਾ, ਆਮ ਲੋਕ ਹੁਣ ਅੱਜ ਮੈਨੂੰ ਲੱਗਦਾ ਇਸ ਕਰਕੇ ਸ਼ਾਇਦ ਨਾਲ ਖੜੇ ਨਜ਼ਰ ਆਉਣ ਡਏ ਆ, ਕਿਉਂਕਿ ਹੁਣ ਜਿਹੜੀ ਉਹ ਸੱਟ ਸੀਗੀ ਹੁਣ ਆਮ ਲੋਕਾਂ ਨੂੰ ਵੀ ਪੈਣ ਲੱਗ ਪਈ ਆ। ਇੱਕ 5 ਵਰ੍ਹਿਆਂ ਦਾ ਮਾਸੂਮ ਬੱਚਾ।
ਇਹ ਅੱਗ ਕਿਸੇ ਦੇ ਘਰ ਵੀ ਪਹੁੰਚ ਸਕਦੀ ਹੈ ਜੀ।
ਬਿਲਕੁਲ ਹਾਂਜੀ, ਹੁਣ ਲੋਕ ਮਹਿਸੂਸ ਕਰਨ ਲੱਗ ਪਏ ਆ ਇਹ ਗੱਲ ਭਈ ਇਹ ਅੱਗ ਸਾਡੇ ਘਰ ਵੀ ਪਹੁੰਚ ਸਕਦੀ ਆ, ਤਾਂ ਕਰਕੇ ਆਮ ਲੋਕ ਵੀ ਤੁਸੀਂ ਦੇਖੋ ਬਾਹਰ ਨਿਕਲ ਕੇ ਆ ਗਏ ਆ।
ਬਿਲਕੁਲ, ਜਿੰਨੇ ਦੁਕਾਨਦਾਰ ਹੈ, ਨਾਅਰੇ ਵੀ ਉਹਨਾਂ ਵੱਲੋਂ ਲਾਏ ਜਾ ਰਹੇ ਨੇ, ਚਾਹੇ ਉਹ ਪੂਰਾ ਖੁੱਲ੍ਹ ਕੇ ਨਹੀਂ ਸਾਹਮਣੇ ਆ ਰਹੇ, ਪਰ ਆਪਾਂ ਦਿਲੀ ਗੱਲ ਕਰੀਏ, ਉਹਨਾਂ ਦੇ ਜਿਹੜੇ ਹਿਰਦੇ ਹਰ ਇੱਕ ਦੇ ਵਲੂੰਧਰੇ ਗਏ ਨੇ, ਦਿਲੋਂ ਨਾਲ ਨੇ ਉਹ।
ਹਾਂ ਬਿਲਕੁਲ, ਔਰ ਮੈਂ ਕਹਿੰਦਾ ਕਿ ਆਮ ਲੋਕਾਂ ਨੂੰ ਥੋੜਾ ਇਹ ਵੀ ਜ਼ਰੂਰ ਕਲੀਅਰ ਹੋਣਾ ਚਾਹੀਦਾ ਕਿ ਇਹ ਜਿਹੜਾ ਸਾਰਾ ਪ੍ਰਵਾਸ ਇੱਥੇ ਹੋ ਰਿਹਾ, ਉਹਨਾਂ ਨੂੰ ਵੱਡੀ ਗਿਣਤੀ ਵਿੱਚ ਇੱਥੇ ਵਸਾਇਆ ਜਾ ਰਿਹਾ, ਉਹ ਕੋਈ ਆਪਣੇ ਆਪ ਜਾਂ ਆਪ ਮੁਹਾਰੇ ਨਹੀਂ ਹੈਗਾ। ਉਹ ਸਰਕਾਰ ਦੀ ਇੱਕ ਬੜੀ ਸਾਜ਼ਿਸ਼ ਦੇ ਤਹਿਤ ਸਰਕਾਰ ਉਹਨਾਂ ਨੂੰ ਇੱਥੇ ਵਸਾ ਰਹੀ ਹੈ, ਕਿਉਂਕਿ ਜਦੋਂ ਉਹ ਕਿਤੇ ਵੀ ਕਬਜ਼ੇ ਕਰਦੇ ਆ, ਹੁਣ ਕੋਈ ਸਰਕਾਰਾਂ ਨੇ, ਮੁੱਖ ਮੰਤਰੀ ਨੇ ਜਾਂ ਪ੍ਰਧਾਨ ਮੰਤਰੀ ਨੇ ਆਪ ਥੋੜ੍ਹੋਂ ਆ ਕੇ ਉਹਨਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਇੱਥੇ ਬੈਠੋ। ਉਹਨਾਂ ਦੇ ਲਈ ਮਾਹੌਲ ਬਣਾਤਾ ਜਾਂਦਾ ਵੀ ਤੁਸੀਂ ਇੱਥੇ ਨਜਾਇਜ਼ ਕਬਜ਼ੇ ਕਰੋ, ਅਸੀਂ ਤੁਹਾਨੂੰ ਨਹੀਂ ਰੋਕਾਂਗੇ। ਜਦੋਂ ਸਰਕਾਰ ਪ੍ਰਸ਼ਾਸਨ ਉਹਨਾਂ ਨੂੰ ਨਹੀਂ ਰੋਕਦਾ, ਉਹ ਕਬਜ਼ੇ ਕਰਦੇ ਆ, ਇਹਦਾ ਮਤਲਬ ਇਹ ਹੁੰਦਾ ਹੈਗਾ ਕਿ ਸਰਕਾਰ ਉਹਨਾਂ ਨੂੰ ਆਪ ਵਸਾਉਂਦੀ ਹੈ।
ਜੀ ਬਿਲਕੁਲ। ਸੋ ਭੁਪਿੰਦਰ ਸਿੰਘ ਸੱਜਣ ਹੁਸ਼ਿਆਰਪੁਰ ਤੋਂ ਜਿਹੜੇ ਸਾਡੇ ਨਾਲ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਇਹ ਗੱਲਬਾਤ ਕੀਤੀ ਹੈ। ਤਾਂ ਹੁਣ ਭਾਈ ਨੋਬਲਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ।
ਪੰਜਾਬ ਭਰ ਦੇ ਵਿੱਚ ਹੋਕਾ ਦਿੱਤਾ ਗਿਆ ਸੀ, ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਨੇ, ਅੱਜ ਕਿੰਨਾ ਕੁ ਆਪਾਂ ਕਹਿ ਲਈਏ ਕਿ ਸਮਰਥਨ ਰਿਹਾ ਜਾਂ ਰਿਸਪੌਂਸ ਰਿਹਾ ਜੀ ਆਮ ਲੋਕਾਂ ਦਾ?
ਦੇਖੋ, ਅੱਜ ਬਹੁਤ ਵੱਡਾ ਰਿਸਪੌਂਸ ਰਿਹਾ, ਬਹੁਤ ਭਾਰੀ ਇਕੱਠ ਹੋਇਆ। ਮੈਨੂੰ ਲੱਗਦਾ ਵੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਦੀ ਗੌਰਮੈਂਟ ਮਤਲਬ ਗਰਾਊਂਡ ਨਾਲ ਜੁੜੀਆਂ ਆ ਤੇ ਪੰਜਾਬ ਦੇ ਹੱਕਾਂ ਦੇ ਲਈ ਲੜਦੀਆਂ, ਉਹ ਹਰ ਇੱਕ ਜਥੇਬੰਦੀ ਉਹ ਅੱਜ ਪਹੁੰਚੀ ਆ। ਇੱਕ ਵੱਡਾ ਕਾਫਲਾ ਅਸੀਂ ਲੈ ਕੇ ਸੈਕਟਰੀਏਟ ਜਾ ਰਹੇ ਆ। ਅਸੀਂ ਇਹ ਡਿਮਾਂਡ ਕਰ ਰਹੇ ਹਾਂ ਵੀ ਇੱਕ ਸਖਤ ਕਾਨੂੰਨ ਬਣੇ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ, ਤਾਂ ਕਿ ਇੱਕ ਫਿਲਟਰ ਲੱਗੇ, ਪਤਾ ਲੱਗੇ ਸਾਰੀ ਗੱਲ ਦਾ। ਹੁਣ ਤਾਂ ਕੋਈ ਡਾਟਾ ਹੀ ਨਹੀਂ ਗੌਰਮੈਂਟ ਤੋਂ, ਨਾ ਅਪਰਾਧੀਆਂ ਦਾ ਡਾਟਾ, ਕਿੰਨੇ ਪ੍ਰਵਾਸੀ ਆ ਗਏ, ਕਿੱਥੇ ਕਿੱਥੇ ਆ ਗਏ, ਕੋਈ ਡਾਟਾ ਨਹੀਂ ਹੈਗਾ ਸਾਡੇ ਮਤਲਬ ਸਰਕਾਰ ਦੇ ਕੋਲ। ਤੇ ਮੁੱਖ ਮੰਤਰੀ ਇਹ ਕਹਿ ਰਿਹਾ ਵੀ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਇਹ ਕਿਹੋ ਜਿਹਾ ਮੁੱਖ ਮੰਤਰੀ ਆ? ਕੀ ਇਹ ਪੰਜਾਬ ਦਾ ਆ?
ਪਰ ਆਪਾਂ ਮੁੱਖ ਮੰਤਰੀ ਤੋਂ ਇਲਾਵਾ ਨੋਬਲ ਜੀ, ਆਪਾਂ ਕਿਸਾਨ ਆਗੂਆਂ ਦੀ ਗੱਲ ਕਰ ਲਈਏ, ਜੋਗਿੰਦਰ ਸਿੰਘ ਉਗਰਾਹਾਂ ਨੇ, ਰਾਜੇਵਾਲ ਨੇ, ਹੋਰ hoshiarpur ਤੋਂ ਜਿਹੜੇ ਕਈ ਕਿਸਾਨ ਆਗੂ ਨੇ, ਉਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਉਹ ਨਿੱਤਰ ਕੇ ਆਏ ਨੇ ਪ੍ਰਵਾਸੀਆਂ ਦੇ ਹੱਕ ਦੇ ਵਿੱਚ, ਕਹਿੰਦੇ ਇਹਨਾਂ ਦੇ ਬਿਨਾਂ ਨਾ ਤਾਂ ਇੰਡਸਟਰੀ ਸੰਭਵ ਹੈ, ਨਾ ਹੀ ਖੇਤੀ ਸੈਕਟਰ ਸੰਭਵ ਹੈ ਜੀ।
ਦੇਖੋ, ਇਹ ਜਿਹੜੇ ਬੰਦੇ ਨਾ ਹੁਣ ਜਿਹੜੇ ਆਗੂ ਜਿਸ ਵਿਚਾਰਧਾਰਾ 'ਚ ਉਹ ਆ ਰਹੇ ਆ, ਜਿੱਥੋਂ ਉਹ ਗੱਲ ਕਰ ਰਹੇ ਆ, ਉਹ ਪਹਿਲਾਂ ਵੀ ਉਹਨਾਂ ਦਾ ਇਹੀ ਇਦਾਂ ਦਾ ਹੀ ਰਵੱਈਆ ਰਿਹਾ ਵੀ ਉਹ ਪੰਜਾਬ ਦੇ ਮਤਲਬ ਵਿਰੁੱਧ ਭੁਗਤਦੇ ਰਹੇ ਆ, ਸਿਧਾਂਤਕ ਤੌਰ ਤੇ ਵਿਰੁੱਧ ਭੁਗਤਦੇ ਰਹੇ ਆ। ਇੱਕ ਪਾਸੇ ਉਹ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਟੁੱਟਦੀ ਆ, ਉੱਥੇ ਉਹਨਾਂ ਦੇ ਲੋਕਾਂ ਦੇ ਹੱਕ ਖੋਹੇ ਜਾਂਦੇ ਆ ਤੇ ਉਹਨਾਂ ਦੇ ਹੱਕ 'ਚ ਗੱਲ ਕਰਦੇ ਆ, ਪਰ ਜਦੋਂ ਪੰਜਾਬ ਦੇ ਲੋਕਾਂ ਦੇ ਹੱਕ ਖੋਹੇ ਜਾ ਰਹੇ ਆ ਤੇ ਫਿਰ ਪੰਜਾਬ ਦੇ ਵਿਰੁੱਧ ਬੋਲਦੇ ਆ। ਇਹ ਇਹਨਾਂ ਦਾ ਸਟੈਂਡ ਜਿਹੜਾ ਬਿਲਕੁਲ ਦੋਗਲਾ ਸਟੈਂਡ ਆ ਇਹਨਾਂ ਦਾ।
ਬਿਲਕੁਲ, ਪਰ ਕੀ ਆਪਾਂ ਤੁਹਾਡੇ ਨਾਲ ਇੱਕ ਮੈਂ ਗੱਲ ਕਰਾਂ ਕਿ ਪ੍ਰਵਾਸੀਆਂ ਤੋਂ ਬਿਨਾਂ ਪੰਜਾਬ ਨਹੀਂ ਚੱਲ ਸਕਦਾ ਜੀ?
ਨਹੀਂ, ਦੇਖੋ, ਪ੍ਰਵਾਸੀਆਂ ਤੋਂ ਬਿਨਾਂ ਪੰਜਾਬ ਚੱਲ ਸਕਦਾ? ਅਸੀਂ ਕਿਹੜੇ ਪ੍ਰਵਾਸੀ ਕੱਢਣਾ ਚਾਹੁੰਦੇ ਆ? ਅਸੀਂ ਲੀਗਲ ਕੰਮ ਕਰਨਾ ਚਾਹੁੰਦੇ ਆ, ਕਾਨੂੰਨ ਬਣੇ। ਕੀ ਹਿਮਾਚਲ ਪ੍ਰਵਾਸੀਆਂ ਤੋਂ ਬਗੈਰ ਨਹੀਂ ਚੱਲ ਰਿਹਾ?
ਬਿਲਕੁਲ,
ਕੀ ਜਿਹੜਾ ਰਾਜਸਥਾਨ ਨਹੀਂ ਚੱਲ ਰਿਹਾ?
ਉੱਤਰਾਖੰਡ, ਗੁਜਰਾਤ, ਮਹਾਰਾਸ਼ਟਰ,
ਉੱਤਰਾਖੰਡ, ਗੁਜਰਾਤ ਆ, ਮੇਘਾਲਿਆ ਆ, ਨਾਗਾਲੈਂਡ ਆ, ਮਿਜ਼ੋਰਮ ਆ, ਸਾਰੇ ਮੈਂ ਕਹਿੰਦਾ ਮੋਸਟਲੀ ਮਤਲਬ ਇੰਡੀਆ ਦੇ ਸੂਬੇ ਇਦਾਂ ਦੇ ਆ ਜਿੱਥੇ ਉਹਨਾਂ ਨੇ ਆਪਣੇ ਕਲਚਰ ਨੂੰ ਬਚਾਉਣ ਦੀ, ਆਪਣੀ ਪੋਲਿਟਿਕਸ ਨੂੰ, ਆਪਣੀ ਜ਼ਮੀਨ ਨੂੰ ਬਚਾਉਣ ਦੇ ਲਈ ਉਹਨਾਂ ਨੇ ਕਾਨੂੰਨ ਬਣਾਏ ਹੋਏ ਆ।
ਬਹੁਤ ਸਾਰੇ ਸੂਬੇ ਨੇ ਇਸ ਤਰ੍ਹਾਂ ਦੇ।
ਜੇ ਬਾਕੀ ਸਟੇਟਾਂ ਚੱਲ ਸਕਦੀਆਂ ਤੇ ਪੰਜਾਬ ਵੀ ਚੱਲ ਸਕਦਾ।
ਤੁਸੀਂ ਕਾਨੂੰਨ ਦੀ ਗੱਲ ਕਰਦੇ ਹੋ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਸਾਡੇ ਪੰਜਾਬੀਆਂ ਨੂੰ ਬਾਹਰ ਕੱਢ ਦੇਣ ਅਗਲੇ ਫਿਰ।
ਇਹ ਦੇਖੋ, ਇਹ ਇੱਕ ਬੜੀ ਮੂਰਖਤਾਈ ਵਾਲੀ ਗੱਲ ਆ। ਐਦਾਂ ਦਾ ਕਮਜ਼ੋਰ ਮੁੱਖ ਮੰਤਰੀ ਜਿਹੜਾ ਨਾ, ਉਹ ਸਾਨੂੰ ਇਦਾਂ ਦਾ ਕਮਜ਼ੋਰ ਮੁੱਖ ਮੰਤਰੀ ਨਹੀਂ ਚਾਹੀਦਾ ਜਿਹੜਾ ਦੂਜਿਆਂ ਨੂੰ ਇਹ ਕਹਿੰਦਾ ਹੋਵੇ ਵੀ ਇਹਨਾਂ ਨੂੰ ਬਾਹਰ ਕੱਢ ਦਿਓ। ਇਹ ਇੱਕ ਕਿਸਮ ਦਾ ਦੂਜੇ ਪਾਸੇ ਉਕਸਾ ਰਿਹਾ ਇਹ ਗੱਲ ਨੂੰ। ਮਤਲਬ ਇਹਨੂੰ ਇਦਾਂ ਲੈਣਾ ਚਾਹੀਦਾ ਵੀ ਜੇ ਇਹ ਕੱਢਦੇ ਆ, ਤੁਸੀਂ ਵੀ ਕੱਢ ਦਿਓ ਇੱਧਰੋਂ। ਮੈਂ ਕਹਿੰਦਾ ਜੇ ਹਿਮਾਚਲ ਦੇ ਵਿੱਚ ਕੋਈ ਅਨਲੀਗਲ ਉਹਨਾਂ ਦੇ ਕਾਨੂੰਨ ਮੁਤਾਬਕ ਨਹੀਂ ਪੰਜਾਬੀ, ਉਹਨੂੰ ਪੰਜਾਬੀ ਨੂੰ ਇੱਥੇ ਆ ਜਾਣਾ ਚਾਹੀਦਾ ਉਹ ਹਿਮਾਚਲ ਛੱਡ ਕੇ, ਜੇ ਉੱਥੇ ਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਨਹੀਂ ਕਰਦਾ।
ਨਹੀਂ ਕਰਦਾ।
ਜੇ ਰਾਜਸਥਾਨ ਦੇ ਵਿੱਚ ਕੋਈ ਪੰਜਾਬੀ ਆ, ਉੱਥੇ ਦੇ ਰੂਲ ਐਂਡ ਰੈਗੂਲੇਸ਼ਨ ਜਿਹੜਾ ਕਾਨੂੰਨ ਬਣਿਆ ਉਹਨੂੰ ਫੋਲੋ ਨਹੀਂ ਕਰਦਾ, ਉਹ ਉੱਥੋਂ ਛੱਡ ਕੇ ਪੰਜਾਬ ਆ ਜਾਵੇ, ਤੇ ਜੇ ਕੋਈ ਉੱਥੇ ਗੈਰ ਕਾਨੂੰਨੀ ਕੰਮ ਕਰਦਾ ਉਹਨੂੰ ਸਜ਼ਾ ਹੋਣੀ ਚਾਹੀਦੀ ਆ। ਇਹਦਾ ਮਤਲਬ ਇਹ
ਗੱਡੀ ਬਾਰੇ ਸਲੋਗਨ ਕਿੰਨਾ ਸੋਹਣਾ ਲਿਖਿਆ ਜੀ, ਬਾਬਾ ਰਾਜਾ ਰਾਜ ਸਿੰਘ ਜੀ ਦੀ ਗੱਡੀ ਹੈ। ਪ੍ਰਵਾਸੀਆਂ ਬਾਰੇ ਜਿਨ੍ਹਾਂ ਨੇ ਚੁੱਪ ਧਾਰੀ ਉਹਨਾਂ ਲੀਡਰਾਂ ਦੀ ਹੈ, ਉਹਨਾਂ ਦੇ ਨਾਲ ਦਿਲੀ ਯਾਰੀ।
ਹਾਂਜੀ, ਤੁਸੀਂ ਦੇਖੋ ਇੰਨਾ ਵੱਡਾ ਇਕੱਠ ਆ, ਇਹਦੇ ਵਿੱਚ ਕੋਈ ਵੀ ਪੋਲੀਟੀਕਲ ਲੀਡਰ ਹੈ ਨਹੀਂ ਜਿਹੜਾ ਵੋਟ ਪੋਲਿਟਿਕਸ ਦਾ ਲੀਡਰ ਹੋਵੇ। ਕਿੰਨੀ ਸ਼ਰਮਨਾਕ ਗੱਲ ਆ ਵੀ ਕਾਂਗਰਸ ਵੀ ਫੇਵਰ 'ਚ ਜਾ ਰਹੀ ਆ ਉਹਨਾਂ ਦੇ, ਇਹ ਆਮ ਆਦਮੀ ਜਾ ਰਹੀ ਆ। ਬੀਜੇਪੀ ਵਾਲੇ ਤਾਂ ਪਹਿਲਾਂ ਹੀ ਇਸ ਗੱਲ ਤੋਂ ਬਦਨਾਮ ਆ ਕਿ ਉਹ ਪ੍ਰਵਾਸੀਆਂ ਦੀਆਂ ਵੋਟਾਂ ਬਣਾ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਦੇ ਆ। ਤੇ ਇਹ ਸੰਘਰਸ਼ ਪੰਜਾਬੀਆਂ ਦੇ ਸਿਰ ਤੇ ਆ। ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਵੀ ਆਪਣਾ ਸੰਘਰਸ਼ ਆਪ ਲੜੀਏ।
ਨਾਲੇ ਪੰਜਾਬੀ ਕਿਸੇ ਵੀ ਸੂਬੇ ਦੇ ਵਿੱਚ, ਕਿਸੇ ਸਟੇਟ ਦੇ ਵਿੱਚ ਬਹੁਗਿਣਤੀ ਹੈ ਹੀ ਨਹੀਂ ਜੀ, ਪਹਿਲੀ ਗੱਲ ਤਾਂ ਇਹ ਵੀ ਹੈ।
ਤੁਹਾਨੂੰ ਪੰਜਾਬੀ ਕੋਈ ਝੁੱਗੀ 'ਚ ਨਹੀਂ ਮਿਲਣਾ, ਕੋਈ ਰੇਹੜੀ ਤੇ ਉਸ ਹਿਸਾਬ ਨਾਲ ਨਹੀਂ ਮਿਲਣਾ। ਇੱਥੇ ਤਾਂ ਸਾਰਾ ਕੁਛ ਝੁੱਗੀਆਂ, ਝੌਂਪੜੀਆਂ, ਅਨਲੀਗਲ ਕਲੋਨੀਆਂ, ਇਹ ਮਤਲਬ ਹਰ ਪਾਸੇ ਇਹਨਾਂ ਨੇ ਜਿਹੜੀ ਬਲੋਕੇਜ ਕਰਤੀ ਉਹ ਆ ਇਹਨਾਂ ਨੇ।
ਬਿਲਕੁਲ, ਤਾਂ ਇਹ ਸਿੱਖ ਆਗੂ ਨੋਬਲਜੀਤ ਸਿੰਘ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਸੋ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ ਕਾਫੀ ਜ਼ਿਆਦਾ ਰੋਸ ਹੈ ਜਿਹੜਾ ਆਮ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ। ਤਾਂ ਹਿਮਾਚਲ ਪ੍ਰਦੇਸ਼, ਅਰੁਣਾਚਲ ਪ੍ਰਦੇਸ਼, ਸਿੱਕਮ ਸੂਬਿਆਂ ਦੀ ਤਰਜ਼ ਤੇ ਪੰਜਾਬ ਵਿੱਚ ਵੀ ਪ੍ਰਵਾਸੀਆਂ ਦੇ ਜ਼ਮੀਨ ਖਰੀਦਣ ਤੇ ਪਾਬੰਦੀ ਲਗਾਓ, ਪ੍ਰਵਾਸੀਆਂ ਦੀਆਂ ਨਜਾਇਜ਼ ਕਬਜ਼ੇ, ਰੇਹੜੀਆਂ ਹਟਾਈਆਂ ਜਾਣ। ਤਾਂ ਇਸ ਤਰ੍ਹਾਂ ਦੇ ਵੱਖ-ਵੱਖ ਪ੍ਰਕਾਰ ਦੇ ਜਿਹੜੇ ਸਲੋਗਨ ਨੇ ਉਹ ਹੱਥਾਂ ਦੇ ਵਿੱਚ ਫੜ ਕੇ ਜਿਹੜੇ ਉਹ ਆਮ ਲੋਕ ਅੱਗੇ ਡੀਸੀ ਦਫ਼ਤਰ ਵੱਲ ਨੂੰ ਵੱਧ ਰਹੇ ਨੇ। ਤਾਂ ਡੀਸੀ ਦਫ਼ਤਰ ਕੋਲ ਪਹੁੰਚ ਕੇ ਇਹਨਾਂ ਵੱਲੋਂ, ਆਗੂਆਂ ਵੱਲੋਂ ਇੱਕ ਮੰਗ ਪੱਤਰ ਹੈ ਜਿਹੜਾ ਹਰਵੀਰ ਸਿੰਘ ਦੇ ਪਰਿਵਾਰ ਨੂੰ ਨਾਲ ਲੈ ਕੇ ਉਹ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਨੂੰ ਦਿੱਤਾ ਜਾਵੇਗਾ। ਤੇ ਲਗਾਤਾਰ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਦਰਿੰਦਾ ਹੈ, ਜਿਹੜਾ ਜਿਸ ਵੱਲੋਂ ਇਸ ਘਟਨਾ ਨੂੰ ਬੇਹੱਦ ਦਰਿੰਦਗੀ ਦੇ ਨਾਲ ਅੰਜਾਮ ਦਿੱਤਾ ਗਿਆ ਹੈ,
ਪ੍ਰਵਾਸੀਆਂ ਖਿਲਾਫ ਸਖਤ
ਉਸ ਨੂੰ ਜਿਹੜੀ ਉਹ ਫਾਂਸੀ ਦੀ ਜਿਹੜੀ ਉਹ ਸਜ਼ਾ ਦਿੱਤੀ ਜਾਵੇ।
ਪ੍ਰਵਾਸੀਆਂ ਖਿਲਾਫ ਸਖਤ ਕਾਨੂੰਨ ਬਣਾਓ।
ਇਹ ਬਾਬਾ ਰਾਜਾ ਰਾਜ ਸਿੰਘ ਵੀ ਇਸ ਮੋਰਚੇ ਦੇ ਵਿੱਚ ਪਹੁੰਚੇ ਨੇ। ਇਹ ਪੰਜਾਬੀ ਕਾਰਕੁਨ ਦੇ ਲੱਖਾ ਸਿਧਾਣਾ ਪਹੁੰਚੇ ਹੋਏ ਨੇ, ਅਮਿਤੋਜ ਮਾਨ ਪਹੁੰਚੇ ਹੋਏ ਨੇ ਤੇ ਇਸ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਉਹ ਜਿਹੜੇ ਪੰਜਾਬ ਪੱਧਰੀ ਚਿਹਰੇ ਨੇ ਜਾਂ ਜਿਹੜੇ ਸਾਡੇ ਸਥਾਨਕ ਆਗੂ ਨੇ ਪਹੁੰਚੇ ਹੋਏ ਨੇ। ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਕਾਤਲ ਨੂੰ ਜਿਹੜੀ ਉਹ ਜਲਦ ਤੋਂ ਜਲਦ ਫਾਂਸੀ ਦੀ ਜਿਹੜੀ ਉਹ ਸਜ਼ਾ ਦਿੱਤੀ ਜਾਵੇ। ਕੈਮਰਾ ਪਰਸਨ ਮਨਵੀਰ ਮਿੱਟੀ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਜੁੜੇ hoshiarpur news ਦੇ ਨਾਲ।